ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਚਾਹੇ ਤੁਸੀਂ ਇਸ ਨੂੰ ਇੱਕ ਰੰਗ ਵਿੱਚ ਬਣਾਓ, ਦੋ ਰੰਗਾਂ ਵਿੱਚ ਬਣਾਓ ਜਾਂ ਜ਼ਿਆਦਾ ਰੰਗਾਂ ਵਿੱਚ ਬਣਾਓ, ਠੀਕ ਹੈ, ਤੁਹਾਡੀ ਆਪਣੀ ਮਰਜ਼ੀ। ਕਿਸੇ ਵੀ ਪ੍ਰੋਜੈਕਟ ਦੇ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੇ ਕੋਟੀਆਂ, ਸਵੈਟਰ, ਬਲਾਊਜ਼, ਸਕੀਵੀ, ਠੀਕ ਹੈ ਜੀ। ਕਈ ਵਾਰ ਆਪਣੇ ਕੋਲ ਜਿਹੜੀ ਪੱਛਮ ਬਚ ਜਾਂਦੀ ਹੈ, ਠੀਕ ਹੈ, ਕਈ ਰੰਗਾਂ ਦੀ ਆਪਣੇ ਕੋਲ ਥੋੜ੍ਹੀ ਥੋੜ੍ਹੀ ਪੱਛਮ ਪਈ ਹੁੰਦੀ, ਤਾਂ ਆਪਾਂ ਉਹਨੂੰ ਇਸ ਤਰ੍ਹਾਂ ਲਗਾ ਕੇ, ਇਸ ਤਰ੍ਹਾਂ ਆਪਣਾ ਡਿਜ਼ਾਈਨ ਬਣਾ ਕੇ ਮਲਟੀ ਕਲਰ ਕੋਈ ਆਪਣਾ ਪ੍ਰੋਜੈਕਟ ਤਿਆਰ ਕਰ ਸਕਦੇ ਹਾਂ। ਜਿਵੇਂ ਜਿਹੜਾ ਕਲਰ ਆਪਣੇ ਕੋਲ ਜ਼ਿਆਦਾ, ਦੇਖੋ ਜਿਵੇਂ ਹੁਣ ਆਪਣੇ ਕੋਲ ਇੱਥੇ ਕਲਰ ਲੱਗਿਆ ਹੋਇਆ, ਠੀਕ ਹੈ, ਫਿਰ ਆਪਾਂ ਵਾਈਟ ਲਗਾਤਾ, ਫਿਰ ਇਹੀ ਕਲਰ ਲਗਾ ਕੇ ਫਿਰ ਕੋਈ ਹੋਰ ਕਲਰ, ਇਸ ਤਰ੍ਹਾਂ, ਠੀਕ ਹੈ, ਇਹਨੂੰ ਮਲਟੀ ਕਲਰ ਬਣਾ ਸਕਦੇ ਹਾਂ। ਪਰ ਜਿਹੜੇ ਕਲਰ ਆ ਉਹ ਜਚਣੇ ਚਾਹੀਦੇ। ਆਪਾਂ ਇਸ ਤਰ੍ਹਾਂ ਢੰਗ ਨਾਲ ਕਲਰ ਲਾਉਣੇ। ਜਿਵੇਂ ਦੇਖੋ ਹੁਣ ਇੱਥੇ ਇਹ ਵਾਈਟ ਕਲਰ ਤੇ ਜਿਹੜਾ ਆਪਣੇ ਕੋਲ ਇਹ ਨਾਭੀ ਕਲਰ ਇਸ ਤਰ੍ਹਾਂ ਜੱਚ ਰਿਹਾ, ਠੀਕ ਹੈ। ਇਸੇ ਤਰ੍ਹਾਂ ਆਪਾਂ ਧਿਆਨ ਰੱਖਣਾ ਇਸ ਗੱਲ ਦਾ। ਬਾਰਡਰ ਤੁਸੀਂ ਕੋਈ ਵੀ ਬਣਾ ਸਕਦੇ ਹੋ, ਜੋ ਵੀ ਤੁਹਾਨੂੰ ਪਸੰਦ ਹੋਵੇ। ਇਸ ਦੀ ਜਿਹੜੀ ਪਹਿਲੀ ਸਿਲਾਈ ਹੋਊਗੀ ਉਹ ਰਾਈਟ ਸਾਈਡ ਤੋਂ ਸ਼ੁਰੂ ਹੋਊਗੀ, ਠੀਕ ਹੈ। ਜਦੋਂ ਇਹਦੇ ਲਈ ਤੁਸੀਂ ਕੁੰਡੇ ਲੈਣੇ ਆ ਤਾਂ ਜਿਹੜਾ ਆਪਣਾ ਇਹ ਡਿਜ਼ਾਈਨ ਹੈ, ਦੋ ਦੇ ਮਲਟੀਪਲ ਕੁੰਡੇ ਲੈਣੇ ਆ ਇਹਦੇ ਲਈ, ਠੀਕ ਹੈ, ਤਾਂ ਆਪਣਾ ਡਿਜ਼ਾਈਨ ਸੈੱਟ ਹੋ ਜਾਊਗਾ। ਤਾਂ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਦੀ ਪਹਿਲੀ ਸਿਲਾਈ। ਪਹਿਲੀ ਸਿਲਾਈ ਰਾਈਟ ਸਾਈਡ ਤੋਂ, ਪਹਿਲਾ ਕੁੰਡਾ ਇਸ ਤਰ੍ਹਾਂ ਬਣਾਵਾਂਗੇ, ਠੀਕ ਹੈ। ਬਾਰਡਰ ਬਣਾਉਣ ਤੋਂ ਬਾਅਦ ਇਹ ਆਪਣੇ ਡਿਜ਼ਾਈਨ ਦੀ ਪਹਿਲੀ ਸਿਲਾਈ ਇਸ ਤਰ੍ਹਾਂ ਰਹੂਗੀ, ਠੀਕ ਹੈ। ਜਿਹੜੇ ਕਲਰ ਨਾਲ ਆਪਾਂ ਬਾਰਡਰ ਬਣਾਇਆ ਹੋਊਗਾ ਉਸੇ ਨਾਲ ਆਪਾਂ ਇਸ ਤਰ੍ਹਾਂ ਇਹ ਪਹਿਲੀ ਸਿਲਾਈ ਸ਼ੁਰੂ ਕਰ ਲੈਣੀ ਹੈ ਰਾਈਟ ਸਾਈਡ ਤੋਂ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਉਹ ਤੁਹਾਡੇ ਤੱਕ ਪਹੁੰਚ ਸਕੇ। ਹੋਰ ਵੀ ਬਹੁਤ ਹੀ ਸੋਹਣੇ ਤੇ ਸੌਖੇ ਡਿਜ਼ਾਈਨ ਵੇਖਣ ਲਈ ਤੁਸੀਂ ਮੇਰੇ ਚੈਨਲ ਤੇ ਜਾ ਕੇ ਵੇਖ ਸਕਦੇ ਹੋ ਜੀ, ਕਿਉਂਕਿ ਮੇਰੀ ਇਹੀ ਕੋਸ਼ਿਸ਼ ਹੁੰਦੀ ਹੈ ਮੈਂ ਤੁਹਾਡੇ ਲਈ ਸੋਹਣੇ ਤੇ ਸੌਖੇ ਡਿਜ਼ਾਈਨ ਬਣਾ ਸਕਾਂ ਤਾਂ ਜੋ ਤੁਸੀਂ ਉਹਨਾਂ ਨੂੰ ਆਸਾਨੀ ਨਾਲ ਬਣਾ ਸਕੋ, ਠੀਕ ਹੈ। ਕਈ ਵਾਰ ਆਪਾਂ ਨੂੰ ਬੁਣਾਈ ਦਾ ਬਹੁਤ ਸ਼ੌਂਕ ਹੁੰਦਾ ਤੇ ਪਰ ਜਿਹੜਾ ਆਪਾਂ ਨੂੰ ਇਸ ਤਰ੍ਹਾਂ ਲੱਗਦਾ ਹੁੰਦਾ ਆਪਾਂ ਇਹ ਡਿਜ਼ਾਈਨ ਹੈ ਜਿਹੜਾ ਔਖਾ ਬਣਾ, ਜਿਹੜਾ ਆਪਣੇ ਤੋਂ ਬਣਾਇਆ ਨਹੀਂ ਜਾਣਾ, ਠੀਕ ਹੈ। ਤਾਂ ਦੇਖੋ ਇਸ ਤਰ੍ਹਾਂ ਦੇ ਮੈਂ ਡਿਜ਼ਾਈਨ ਲੈ ਕੇ ਆਈ ਆਉਣੀ ਆ ਜੋ ਤੁਸੀਂ ਬਹੁਤ ਹੀ ਆਸਾਨੀ ਨਾਲ ਬਣਾ ਸਕਦੇ ਹੋ। ਰਾਈਟ ਸਾਈਡ ਤੋਂ ਪਹਿਲੀ ਸਿਲਾਈ ਹੈ ਆਪਣੀ, ਸਾਰੀ ਸਿਲਾਈ ਆਪਾਂ ਸਿੱਧੀ ਬਣਾ ਲਈ ਇਸ ਤਰ੍ਹਾਂ। ਦੂਸਰੀ ਸਿਲਾਈ ਆ ਗਈ ਰੋਂਗ ਸਾਈਡ ਤੋਂ, ਸਾਰੀ ਸਿਲਾਈ ਆਪਾਂ ਉਲਟੀ ਬਣਾਵਾਂਗੇ ਇਸ ਤਰ੍ਹਾਂ।
ਲਓ ਜੀ, ਦੂਸਰੀ ਸਿਲਾਈ ਕੰਪਲੀਟ ਹੋ ਗਈ। ਤੀਸਰੀ ਸਿਲਾਈ ਆ ਗਈ ਆਪਣੀ ਰਾਈਟ ਸਾਈਡ ਤੋਂ। ਤਾਂ ਤੀਸਰੀ ਸਿਲਾਈ ਆਪਾਂ ਸਾਰੀ ਜਿਹੜੀ ਪਹਿਲਾ ਕੁੰਡਾ ਉਤਾਰਾਂਗੇ, ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ ਹੈ। ਉਸ ਤੋਂ ਬਾਅਦ ਸਾਰੀ ਸਿਲਾਈ ਸਿੱਧੀ ਬਣਾਵਾਂਗੇ। ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਬਹੁਤ ਹੀ ਜਲਦੀ ਜਲਦੀ ਬਣਦਾ, ਕਿਸੇ ਵੀ ਪ੍ਰੋਜੈਕਟ 'ਤੇ ਅਪਲਾਈ ਕਰ ਸਕਦੇ ਹਾਂ। ਲਓ ਜੀ, ਤੀਸਰੀ ਸਿਲਾਈ ਕੰਪਲੀਟ ਹੋ ਗਈ। ਚੌਥੀ ਸਿਲਾਈ ਆ ਗਈ ਆਪਣੀ ਰੋਂਗ ਸਾਈਡ ਤੋਂ। ਚੌਥੀ ਸਿਲਾਈ ਸਾਰੀ ਆਊਗੀ ਉਲਟੀ। ਦੇਖੋ, ਇਹ ਚਾਰ ਸਿਲਾਈਆਂ ਗੈਪ ਵਾਲੀਆਂ, ਡਿਜ਼ਾਈਨ ਨੂੰ ਗੈਪ ਦੇਣ ਲਈ ਮੈਂ ਚਾਰ ਸਿਲਾਈਆਂ ਬਣਾਈਆਂ। ਤੁਸੀਂ ਇਹ ਦੋ ਸਿਲਾਈਆਂ ਵੀ ਬਣਾ ਸਕਦੇ ਆ, ਚਾਰ ਸਿਲਾਈਆਂ ਵੀ ਬਣਾ ਸਕਦੇ ਆ, ਛੇ ਸਿਲਾਈਆਂ ਵੀ ਬਣਾ ਸਕਦੇ ਆ, ਇਸ ਤੋਂ ਜ਼ਿਆਦਾ ਵੀ ਗੈਪ ਦੇ ਸਕਦੇ ਆ। ਇਹ ਤੁਸੀਂ ਆਪਣੀ ਪੱਛਮ ਦਾ ਹਿਸਾਬ ਦੇਖਣਾ, ਠੀਕ ਹੈ। ਕਈ ਵਾਰ ਜਿਹੜੀ ਆਪਣੇ ਕੋਲ ਪੱਛਮ ਜ਼ਿਆਦਾ ਹੁੰਦੀ ਹੈ, ਉਹ ਆਪਾਂ ਜ਼ਿਆਦਾ ਲਗਾ ਲੈਣੀ ਹੈ, ਜਿਹੜੀ ਪੱਛਮ ਘੱਟ ਹੁੰਦੀ ਹੈ ਤਾਂ ਉਹਨੂੰ ਡਿਜ਼ਾਈਨ ਦੇ ਤੌਰ 'ਤੇ ਵਰਤ ਲੈਣਾ। ਇਸ ਲਈ ਜਿਹੜਾ ਇਹ ਡਿਜ਼ਾਈਨ ਆ ਬਹੁਤ ਹੀ ਜ਼ਿਆਦਾ ਆਸਾਨ ਹੈ। ਚਾਰ ਸਿਲਾਈਆਂ ਤਾਂ ਆਪਣੀਆਂ ਸਿੱਧੀਆਂ ਉਲਟੀਆਂ ਹੀ ਆ ਗਈਆਂ, ਦੋ ਸਿਲਾਈਆਂ ਤੇ ਡਿਜ਼ਾਈਨ ਬਣ ਜੂਗਾ। ਹੁਣ ਚੌਥੀ ਸਿਲਾਈ ਕੰਪਲੀਟ ਹੋ ਗਈ। ਹੁਣ ਆਪਾਂ ਕਲਰ ਕਰਾਂਗੇ ਚੇਂਜ, ਕਿਉਂਕਿ ਹੁਣ ਆਪਾਂ ਡਿਜ਼ਾਈਨ ਵਾਲੀਆਂ ਦੋ ਸਿਲਾਈਆਂ ਬਣਾਉਣੀਆਂ, ਗੈਪ ਵਾਲੀਆਂ ਸਿਲਾਈਆਂ ਜਿਹੜੀਆਂ ਆਪਾਂ ਬਣਾ ਲਈਆਂ ਇਸ ਤਰ੍ਹਾਂ। ਤਾਂ ਮੈਂ ਇੱਥੇ ਵਾਈਟ ਕਲਰ ਲਗਾਉਂਗੀ, ਤੁਸੀਂ ਕੋਈ ਵੀ ਲਗਾ ਸਕਦੇ ਹੋ ਕਲਰ ਆਪਣੀ ਪੱਛਮ ਦੇ ਹਿਸਾਬ ਨਾਲ।
ਦੇਖੋ, ਵਾਈਟ ਕਲਰ ਲਗਾਵਾਂਗੇ ਆਪਾਂ ਰਾਈਟ ਸਾਈਡ ਤੋਂ ਪੰਜਵੀਂ ਸਿਲਾਈ। ਤਾਂ ਪਹਿਲਾ ਕੁੰਡਾ ਵੀ ਆਪਾਂ ਬਣਾਵਾਂਗੇ ਕਿਉਂਕਿ ਕਲਰ ਚੇਂਜ ਕਰਨਾ। ਇਸ ਤਰ੍ਹਾਂ ਬਣਾ ਲਿਆ ਸਿੱਧਾ। ਹੁਣ ਦੇਖੋ, ਕੁੰਡੇ ਵਿੱਚ ਦੀ ਇਸ ਤਰ੍ਹਾਂ ਸਿਲਾਈ ਕਰਕੇ ਦੋ ਵਾਰ ਥ੍ਰੈਡ ਲਪੇਟ ਕੇ ਕੁੰਡਾ ਸਿੱਧਾ ਬਣਾਉਣਾ। ਫਿਰ ਕੁੰਡੇ ਵਿੱਚ ਦੀ ਸਿਲਾਈ ਕੱਢ ਕੇ ਦੋ ਵਾਰ ਥ੍ਰੈਡ ਲਪੇਟਣਾ, ਕੁੰਡਾ ਸਿੱਧਾ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਬਣਾਉਣੀ ਹੈ, ਦੋ ਵਾਰ ਥ੍ਰੈਡ ਲਪੇਟ ਕੇ ਕੁੰਡਾ ਸਿੱਧਾ ਬਣਾਉਣਾ। ਇਹਦੇ ਨਾਲ ਇਹ ਨਹੀਂ ਹੁੰਦਾ ਬਈ ਜਾਲੀ ਬਣੂਗੀ, ਠੀਕ ਹੈ। ਇਹਦੇ ਨਾਲ ਕੁੰਡੇ ਲੂਜ਼ ਹੁੰਦੇ ਆ, ਕਿਉਂਕਿ ਆਪਣਾ ਡਿਜ਼ਾਈਨ ਉਸੇ ਤਰ੍ਹਾਂ ਦਾ, ਆਪਾਂ ਕੁੰਡੇ ਲੂਜ਼ ਕਰਕੇ ਡਿਜ਼ਾਈਨ ਆ ਜਿਹੜਾ ਉਹ ਬਣਾਉਣਾ। ਤਾਂ ਸਿੱਧੇ ਪਾਸੇ ਤੋਂ ਪੰਜਵੀਂ ਸਿਲਾਈ ਸਾਰੀ ਇਸੇ ਤਰ੍ਹਾਂ ਆ ਗਈ। ਲਓ ਜੀ, ਲਾਸਟ ਵਾਲਾ ਆਪਾਂ ਬਣਾ ਲਾਂਗੇ ਸਿੱਧਾ ਕੁੰਡਾ, ਕਿਉਂਕਿ ਵਾਧੂ ਕੁੰਡਾ, ਕੰਨੀਆਂ ਵਾਲੇ ਦੋ ਕੁੰਡੇ ਆਪਣੇ ਕੋਲੇ ਵਾਧੂ ਆ। ਛੇਵੀਂ ਤੇ ਲਾਸਟ ਸਿਲਾਈ ਆ ਗਈ। ਛੇ ਸਲਾਈਆਂ ਦਾ ਡਿਜ਼ਾਈਨ ਆ, ਛੇ ਸਲਾਈਆਂ ਨੂੰ ਬਾਰ-ਬਾਰ ਰਿਪੀਟ ਕਰਨਾ। ਪਹਿਲਾ ਕੁੰਡਾ ਆਪਾਂ ਉਤਾਰ ਲਾਂਗੇ ਇਸ ਤਰ੍ਹਾਂ। ਹੁਣ ਥ੍ਰੈਡ ਕਰਾਂਗੇ ਪਿੱਛੇ ਇਸ ਤਰ੍ਹਾਂ, ਠੀਕ ਹੈ। ਥ੍ਰੈਡ ਆਪਾਂ ਪਿੱਛੇ ਵੱਲ ਰੱਖਣਾ, ਸਿੱਧੇ ਪਾਸੇ ਵੱਲ, ਸਾਰੀ ਸਿਲਾਈ 'ਚ ਇਸੇ ਤਰ੍ਹਾਂ ਹੀ। ਤਿੰਨ ਕੁੰਡੇ ਖੋਲਾਂਗੇ ਆਪਾਂ। ਸੌਰੀ, ਮੈਂ ਦੋ ਕੁੰਡਿਆਂ ਦਾ ਕਿਹਾ ਸੀ ਤੁਹਾਨੂੰ, ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਹੈ। ਤਿੰਨ ਕੁੰਡਿਆਂ ਦੇ ਹਿਸਾਬ ਨਾਲ ਆਪਾਂ ਕੁੰਡੇ ਲੈਣੇ ਇਸ ਤਰ੍ਹਾਂ, ਠੀਕ ਹੈ। ਤਿੰਨ ਕੁੰਡੇ ਖੋਲ ਕੇ ਦੇਖੋ, ਤਿੰਨ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਬਣਾਵਾਂਗੇ, ਥ੍ਰੈਡ ਲਪੇਟ ਕੇ ਕਰਾਂਗੇ ਪਿੱਛੇ, ਫਿਰ ਤਿੰਨ ਦਾ ਇੱਕ। ਨਾ ਤਾਂ ਕੋਈ ਕੁੰਡਾ ਆਪਣੇ ਕੋਲ ਵਧਿਆ ਤੇ ਨਾ ਹੀ ਘਟਿਆ, ਤਿੰਨ ਦੇ ਤਿੰਨ ਕੁੰਡੇ ਆਪਣੇ ਕੋਲ ਪੂਰੇ ਹੋ ਜਾਂਦੇ ਆ, ਠੀਕ ਹੈ ਜੀ। ਫਿਰ ਤਿੰਨ ਕੁੰਡੇ ਖੋਲਾਂਗੇ ਇਸ ਤਰ੍ਹਾਂ, ਵਾਪਸ ਫਿਰ ਇਸੇ ਸਿਲਾਈ ਤੇ ਕਰਾਂਗੇ। ਤਾਂ ਪਹਿਲਾਂ ਤਿੰਨ ਦਾ ਇੱਕ ਸਿੱਧਾ ਬਣਾਵਾਂਗੇ, ਫਿਰ ਕੁੰਡੇ ਉਤਾਰਨੇ ਨਹੀਂ, ਥ੍ਰੈਡ ਲਪੇਟ ਕੇ ਕਰਾਂਗੇ ਪਿੱਛੇ, ਦੁਬਾਰਾ ਫਿਰ ਤਿੰਨ ਦਾ ਇੱਕ ਬਣਾਵਾਂਗੇ ਸਿੱਧਾ ਕੁੰਡਾ। ਤਿੰਨ ਤੋਂ ਤਿੰਨ ਕੁੰਡੇ ਬਣਦੇ ਜਾਣਗੇ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਕੰਪਲੀਟ ਕਰ ਲੈਣੀ ਹੈ। ਛੇਵੀਂ ਤੇ ਲਾਸਟ ਸਿਲਾਈ ਹੈ।
ਤਿੰਨ ਕੁੰਡੇ ਆਪਾਂ ਖੋਲ ਲੈਣੇ ਇਸ ਤਰ੍ਹਾਂ, ਮਤਲਬ ਵਲ ਉਤਾਰ ਦੇਣੇ ਹੈ, ਮੇਨ ਕੁੰਡਾ ਸਿਲਾਈ ਤੇ ਕਰ ਲੈਣਾ। ਫਿਰ ਆਪਾਂ ਉਸੇ ਸਿਲਾਈ ਤੇ ਵਾਪਸ ਕਰਕੇ ਲੈਫਟ ਨੀਡਲ ਤੇ ਤਿੰਨ ਕੁੰਡਿਆਂ ਤੋਂ ਤਿੰਨ ਬਣਾ ਦੇਣੇ ਆ। ਤਿੰਨ ਕੁੰਡੇ ਖੋਲੇ, ਤਿੰਨ ਦਾ ਬੈਕ ਸਾਈਡ ਤੋਂ ਇੱਕ ਥ੍ਰੈਡ ਲਪੇਟ ਕੇ ਪਿੱਛੇ ਤਿੰਨ ਦਾ ਇੱਕ, ਤਿੰਨ ਕੁੰਡੇ ਖੋਲੇ ਇਸ ਤਰ੍ਹਾਂ, ਤਿੰਨ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਥ੍ਰੈਡ ਲਪੇਟ ਕੇ ਪਿੱਛੇ ਤਿੰਨ ਦਾ ਇੱਕ, ਤਿੰਨ ਕੁੰਡਿਆਂ ਤੋਂ ਤਿੰਨ ਬਣ ਗਏ। ਥ੍ਰੈਡ ਕਰਾਂਗੇ ਅੱਗੇ, ਲਾਸਟ ਵਾਲਾ ਉਲਟਾ ਬਣਾ ਲਾਂਗੇ ਕਿਉਂਕਿ ਉਲਟੇ ਪਾਸੇ ਦੀ ਸਿਲਾਈ ਹੈ। ਛੇ ਸਿਲਾਈਆਂ ਕੰਪਲੀਟ ਹੋ ਗਈਆਂ, ਡਿਜ਼ਾਈਨ ਆਪਣਾ ਕੰਪਲੀਟ ਹੋ ਗਿਆ। ਇਸ ਤਰ੍ਹਾਂ ਡਿਜ਼ਾਈਨ ਬਣ ਗਿਆ। ਜਦੋਂ ਦੁਬਾਰਾ ਆਪਾਂ ਡਿਜ਼ਾਈਨ ਸ਼ੁਰੂ ਕਰਨਾ, ਉਸੇ ਤਰ੍ਹਾਂ ਦੂਸਰਾ ਕਲਰ ਲਗਾ ਕੇ ਗੈਪ ਵਾਲੀਆਂ ਚਾਰ ਸਿਲਾਈਆਂ ਬਣਾ ਲੈਣੀਆਂ, ਦੋ ਸਿਲਾਈਆਂ ਆ ਜਾਣਗੀਆਂ ਉੱਪਰ ਡਿਜ਼ਾਈਨ ਦੀਆਂ ਵਾਈਟ ਕਲਰ ਨਾਲ। ਤੁਹਾਨੂੰ ਜਿਹੜਾ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਤੇ ਬਣਾ ਕੇ ਜ਼ਰੂਰ ਦੇਖਿਓ ਇਸ ਡਿਜ਼ਾਈਨ ਨੂੰ। ਤੇ ਚਲੋ ਫਿਰ ਮਿਲਦੇ ਆਪਾਂ ਨੈਕਸਟ ਵੀਡੀਓ ਵਿੱਚ ਇੱਕ ਹੋਰ ਸੋਹਣਾ ਤੇ ਨਵਾਂ ਡਿਜ਼ਾਈਨ ਲੈ ਕੇ। ਧੰਨਵਾਦ।